ਲਓ ਬਾਈ ਜੀ, ਤਲਵੰਡੀ ਹਲਕਾ, ਬਲਾਕ ਤਲਵੰਡੀ ਸਾਬੋ, ਪਿੰਡਾਂ ਦੇ ਵਿੱਚ ਸਾਰੇ ਪੁਤਲੇ ਫੂਕ ਤੇ ਸੈਂਟਰ ਸਰਕਾਰ ਦੇ, ਮੋਦੀ ਦੇ, ਜਿਹੜੇ ਛੜੇ ਬੰਦੇ ਨੇ ਸਾਰੀ ਦੁਨੀਆ ਨੂੰ ਹੈਰਾਨ ਕੀਤਾ ਹੋਇਆ ਹੈ। ਬਾਰਾਂ ਹਜ਼ਾਰ ਤੋਂ ਉੱਪਰ ਪਿੰਡ ਨੇ ਪੰਜਾਬ ਦੇ, ਸਾਰੇ ਪਿੰਡਾਂ ਦੇ ਵਿੱਚ ਪੁਤਲੇ ਫੂਕੇ ਗਏ ਨੇ ਤੇ ਆਪਣੇ ਪਰਚੇ ਕੱਟੇ ਜਾਂਦੇ ਸੀ ਕਿਸਾਨਾਂ ਤੇ ਪ੍ਰਦੂਸ਼ਣ ਦਾ ਕਰਕੇ, ਵੀ ਸੈਂਟਰ ਦੇ ਵਿੱਚ ਪ੍ਰਦੂਸ਼ਣ ਜਾਂਦਾ। ਤੇ ਅੱਜ ਮੋਦੀ ਸਰਕਾਰ ਦੇਖੋ ਕਿਵੇਂ ਉਬਲਦੀ ਹੈ ਤੇ ਕਿੰਨਾ ਧੂੰਆਂ ਉੱਡਦਾ ਹੈ ਥਾਂ ਥਾਂ ਤੇ। ਇਕੱਠ ਇੱਥੇ ਬਹੁਤ ਜ਼ਿਆਦਾ ਹੋਇਆ ਤਲਵੰਡੀ ਸਾਬੋ, ਇਹ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਤੇ ਅੱਜ ਦੇਖਦੇ ਹਾਂ ਆਪਾਂ ਵੀ ਕਿੰਨਾ ਕੁ ਉੱਥੇ ਧੂੰਆਂ ਫੈਲਦਾ, ਪ੍ਰਦੂਸ਼ਣ ਫੈਲਦਾ ਵੀ ਮੋਦੀ ਦਾ ਆਪਦਾ ਹੈ ਇਹ ਤੇ ਮੋਦੀ ਦੀ ਸਰਕਾਰ ਹੈ। ਤੇ ਹੁਣ ਆਪਾਂ ਪ੍ਰਧਾਨ ਜੀ ਤੋਂ ਪੁੱਛਾਂਗੇ ਗੱਲਬਾਤ, ਸਾਰੀ ਡਿਟੇਲ ਦੇ ਵਿੱਚ ਆਪਾਂ ਨੂੰ ਦੇਣਗੇ। ਤੇ ਆਪਾਂ ਨੂੰ ਏਕਾ ਰੱਖਣਾ ਜ਼ਰੂਰੀ ਹੈ। ਇਹ ਇਕੱਲੇ ਕਿਸਾਨ ਦਾ ਕੰਮ ਨਹੀਂ ਹੈ, ਦੁਕਾਨਦਾਰਾਂ ਦਾ ਨਾਲ ਹੈ ਤੇ ਮਜ਼ਦੂਰਾਂ ਦਾ ਵੀ ਨਾਲ ਹੈ। ਜਦੋਂ ਆਪਾਂ ਉੱਥੇ ਮੰਗ ਰੱਖੀ ਹੈ ਨਾ, ਇਕੱਲੇ ਕਿਸਾਨ ਦੀ ਮੰਗ ਨਹੀਂ ਰੱਖੀ। ਆਪਾਂ ਇੱਕ ਦੂਜੇ ਦੀ ਗੱਲ ਨਾ ਸੁਣੋ, ਇੱਕ ਆਪਾਂ ਜਥੇਬੰਦੀਆਂ ਨਾਲ ਦੇਖੋ, ਆਪਦਾ ਕੰਮ ਦੇਖੋ ਵੀ ਆਪਣਾ ਕੀ ਕੰਮ ਹੈ, ਵੀ ਇਹ ਇਕੱਲੇ ਕਿਸਾਨ ਦਾ ਨਹੀਂ, ਸਾਰਿਆਂ ਦੀ ਕੰਮ ਹੈ ਇਹ। ਹਾਂ ਪ੍ਰਧਾਨ ਜੀ, ਤੁਸੀਂ ਦੱਸੋਗੇ ਕੁਛ ਵੀ ਕੀ ਆਪਾਂ ਮੋਦੀ ਸਰਕਾਰ ਦੇ ਹੁਣ ਪੁਤਲੇ ਫੂਕੇ ਜਾਂਦੇ ਆ? ਆਪਾਂ ਪੰਚਾਇਤ ਵੀ ਰੱਖੀ ਸੀ ਉਦਣ ਚਾਰ ਤਰੀਕ ਦੀ ਮਹਾ ਪੰਚਾਇਤ, ਤੇ ਆਪਣਾ ਕੋਈ ਹੱਲ ਹੁੰਦਾ ਦਿਖਦਾ?
ਵੀਰ ਜੀ, ਮੈਂ ਮਹਿਮਾ ਸਿੰਘ, ਬਲਾਕ ਪ੍ਰਧਾਨ ਤਲਵੰਡੀ ਸਾਬੋ ਬੀਕੇਯੂ ਸਿੱਧੂਪੁਰ। ਇਹ ਜਿਹੜੇ ਪੁਤਲੇ ਫੂਕਣ ਦਾ ਰਸਮ ਬਣੀ ਹੋਈ ਹੈ ਸਾਡੇ ਕੇਂਦਰ ਸਰਕਾਰ ਦੀ ਤੇ ਪੰਜਾਬ ਸਟੇਟ ਸਰਕਾਰਾਂ ਦੀ, ਵੀ ਇਹਨਾਂ ਦੀ ਰਸਮ ਹੈ ਜਿਹੜੀ ਉਹ ਸਾਡੀ ਜਨਤਾ ਨੂੰ ਨਿਭਾਉਣੀ ਪੈਂਦੀ ਹੈ। ਇਹ ਕਿਸੇ ਵੀ ਗੱਲ ਤੋਂ ਟਸ ਤੋਂ ਮਸ ਨਹੀਂ ਹੁੰਦੇ। ਪਿਛਲੇ ਅੰਦੋਲਨ ਦੇ ਦੌਰਾਨ ਜਿਹੜਾ ਪਹਿਲਾਂ ਦਿੱਲੀ ਦੇ ਵਿੱਚ ਸ਼ੁਰੂ ਹੋਇਆ ਸੀ ਕਿਸਾਨ ਅੰਦੋਲਨ, ਉਹਦੇ ਵਿੱਚ ਜਿਹੜੀਆਂ ਇਹਨਾਂ ਨੇ ਮੰਗਾਂ ਮੰਨੀਆਂ ਹੋਈਆਂ ਸੀ ਕਿਸਾਨਾਂ ਦੀਆਂ, ਉਹਨਾਂ ਮੰਗਾਂ ਨੂੰ ਲੈ ਕੇ ਹੀ ਜਦੋਂ ਇਹਨਾਂ ਨੇ ਲਾਗੂ ਨਹੀਂ ਕੀਤੀਆਂ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਤਾਂ ਉਹਨਾਂ ਮੰਗਾਂ ਨੂੰ ਲੈ ਕੇ ਦੁਬਾਰਾ ਫਿਰ ਤੇਰਾਂ ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਇਹ ਅੰਦੋਲਨ ਦੁਬਾਰਾ ਸ਼ੁਰੂ ਹੋਇਆ। ਤੇਰਾਂ ਫਰਵਰੀ ਤੋਂ ਲੈ ਕੇ ਅੱਜ ਤੱਕ ਕਿਸਾਨ ਦਿੱਲੀ ਜਾਣ ਵੱਲੋਂ ਰਸਤੇ ਦੇ ਵਿੱਚ ਹਰਿਆਣੇ ਦੀ ਸਰਕਾਰ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ ਰੋਕੇ ਹੋਏ ਆ। ਨਾ ਤਾਂ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਂਦਾ ਹੈ, ਜਿਵੇਂ ਉਹ ਕਿਤੇ ਬਾਹਰਲੇ ਸਟੇਟ ਦੇ ਬੰਦੇ ਹੁੰਦੇ ਆ, ਬਾਹਰਲੇ ਦੇਸ਼ ਦੇ ਬੰਦੇ ਹੁੰਦੇ ਆ, ਦੇਸ਼ ਦੇ ਕਿਸਾਨ ਹੈ, ਤੇ ਨਾ ਹੀ ਉਹਨਾਂ ਦੀਆਂ ਕੋਈ ਮੰਗਾਂ ਜਿਹੜੀਆਂ ਉਹਨਾਂ ਵੱਲ ਧਿਆਨ ਦਿੱਤਾ ਜਾਂਦਾ ਹੈ।
ਹਾਂਜੀ,
ਇਸ ਦੇ ਮੱਦੇਨਜ਼ਰ ਪਿਛਲੇ ਮਹੀਨੇ ਦੀ ਛੱਬੀ ਤਰੀਕ ਤੋਂ ਪ੍ਰਧਾਨ ਜੀ ਜਗਜੀਤ ਸਿੰਘ ਡੱਲੇਵਾਲ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਜਿਹੜੇ ਕਨਵੀਨਰ ਹੈ, ਉਹ ਮਰਨ ਵਰਤ ਨੂੰ ਲੈ ਕੇ ਛੱਬੀ ਤਰੀਕ ਤੋਂ ਉਹਨਾਂ ਨੇ ਸ਼ੁਰੂ ਕੀਤਾ ਵੀ ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਅਸੀਂ ਮਰ ਜਾਂਗੇ, ਪਰ ਆਪਦਾ ਅੰਦੋਲਨ ਹੈ ਜਿਹੜਾ ਵਾਪਸ ਨਹੀਂ ਲਵਾਂਗੇ ਤੇ ਇਹਨੂੰ ਰੱਦ ਨਹੀਂ ਕਰਾਂਗੇ। ਛੱਬੀ ਤਰੀਕ ਤੋਂ ਲੈ ਕੇ ਅੱਜ ਤੱਕ ਕਿੰਨੇ ਦਿਨ ਲੰਘ ਗਏ, ਲਗਭਗ ਛਿਆਲੀ ਸੰਤਾਲੀ ਦਿਨ ਹੋ ਗਏ ਤੇ ਅੱਜ ਤੱਕ ਕੇਂਦਰ ਸਰਕਾਰ ਦੇ ਜਿਹੜਾ ਕੋਈ ਮੰਤਰੀ ਆਉਂਦਾ ਜਾਂ ਜਿਹੜੀ ਕਮੇਟੀ ਸਾਡੀ ਮਾਨਯੋਗ ਸੁਪਰੀਮ ਕੋਰਟ ਨੇ ਬਣਾਈ ਸੀ, ਉਹ ਵੀ ਇੱਥੇ ਆ ਕੇ ਗਏ ਆ, ਜਿਹੜੇ ਉਹਦੇ ਵਿਅਕਤੀ ਸੀਗੇ ਉਹਦੇ ਵਿੱਚ ਸ਼ਾਮਲ ਕੀਤੇ ਗਏ।
ਹੋ ਗਏ, ਹਾਂਜੀ।
ਉਹਨਾਂ ਨੇ ਆਪਦੀ ਰਿਪੋਰਟ ਕਹਿਣ ਦੇ ਮੁਤਾਬਕ ਤਾਂ ਉਹਨਾਂ ਨੇ ਰਿਪੋਰਟਾਂ ਪੇਸ਼ ਕਰਤੀਆਂ, ਪਰ ਅਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ। ਉਹਨਾਂ ਵੱਲੋਂ ਵੀ ਕੋਈ ਠੋਸ ਜਵਾਬ ਨਹੀਂ ਆਇਆ ਪੱਤਰਕਾਰਾਂ ਨੂੰ ਵੀ ਅਸੀਂ ਕੀ ਲੈਣ ਆਏ ਆ। ਇੰਨਾ ਹੀ ਕਹਿੰਦੇ ਰਹੇ ਪ੍ਰਧਾਨ ਜੀ ਦੀ ਸਿਹਤ ਬਾਰੇ ਆਏ ਆ, ਪ੍ਰਧਾਨ ਜੀ ਦੀ ਸਿਹਤ ਬਾਰੇ। ਪ੍ਰਧਾਨ ਜੀ ਤਾਂ ਇਸ ਗੱਲ ਨੂੰ ਲੈ ਕੇ ਬੈਠੇ ਆ ਕਿ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਮੈਂ ਸ਼ਹੀਦੀ ਦੇਵਾਂਗਾ। ਜੇ ਮੈਨੂੰ ਸਰਕਾਰ ਨੂੰ ਚਿੰਤਾ ਇਸ ਗੱਲ ਦੀ ਵੀ ਬਚਾਉਣਾ ਹੈ ਤਾਂ ਫਿਰ ਸਾਡੀਆਂ ਜਿਹੜੀਆਂ ਕਿਸਾਨੀ ਮੰਗਾਂ ਮੰਨੀਆਂ ਹੋਈਆਂ ਉਹਨਾਂ ਨੂੰ ਲਾਗੂ ਕਰ ਦੇਣਾ ਚਾਹੀਦਾ। ਇਹਦੇ ਮੱਦੇਨਜ਼ਰ ਕਈ ਪ੍ਰੋਗਰਾਮ ਆਈ ਜਾ ਰਹੇ ਆ। ਪ੍ਰਧਾਨ ਜੀ ਦੀ ਜਿਹੜੀ ਸਿਹਤ ਹੈ ਉਹ ਦਿਨੋਂ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ, ਕਿਉਂਕਿ ਲਗਭਗ ਸੰਤਾਲੀ ਦਿਨ ਹੋ ਗਏ ਅੱਜ, ਅਜੇ ਤੱਕ ਕੁਛ ਨਹੀਂ ਖਾਧਾ ਪੀਤਾ।
ਹਾਂਜੀ।
ਤੇ ਇਸ ਨੂੰ ਦੇਖਦਿਆਂ ਫਿਰ ਜਿਵੇਂ ਜਿਵੇਂ ਜਥੇਬੰਦੀ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਤੇ ਕੇ ਐਮ ਐਮ ਵੱਲੋਂ ਪ੍ਰੋਗਰਾਮ ਆ ਰਹੇ ਆ, ਉਹਨਾਂ ਦੇ ਤਹਿਤ ਇਹ ਜਿਹੜੀ ਕੇਂਦਰ ਸਰਕਾਰ ਦੀ ਤੇ ਸਟੇਟ ਸਰਕਾਰਾਂ ਦੀ ਜਿਹੜੀ ਰਸਮ ਦੀ ਪੂਰਤੀ ਕਰ ਕੀਤੀ ਜਾਂਦੀ ਹੈ, ਉਹ ਫਿਰ ਅਸੀਂ ਅੱਜ ਸਾਡੇ ਜਿਹੜਾ ਮੋਰਚਾ ਹੈ ਉਹਦੇ ਵੱਲੋਂ ਆਏ ਆਦੇਸ਼ ਦੇ ਮੁਤਾਬਕ ਅਸੀਂ ਪਹਿਲਾਂ ਪਿੰਡ-ਪਿੰਡ ਦੇ ਵਿੱਚ ਕੀਤੀ ਹੈ ਤੇ ਹੁਣ ਅਸੀਂ ਬਲਾਕ ਤਲਵੰਡੀ ਸਾਬੋ ਦੇ ਜਿਹੜਾ ਬੱਸ ਅੱਡਾ ਇਹਦੇ ਅੱਗੇ ਜਿਹੜਾ ਸਾਡੇ ਖੰਡਾ ਚੌਂਕ ਹੈ ਉਹਦੇ ਵਿੱਚ ਅਸੀਂ ਇਹਨਾਂ ਦਾ ਪੁਤਲਾ ਜਿਹੜਾ ਉਹ ਫੂਕਣਾ ਹੈ।
ਠੀਕ ਹੈ ਜੀ। ਲਓ ਜੀ, ਅੱਜ ਸੰਤਾਲੀ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਜੀ ਨੂੰ, ਤੇ ਗੱਲ ਪ੍ਰਧਾਨ ਜੀ ਸਹੀ ਹੈ, ਸੈਂਟਰ ਦੀ ਸਰਕਾਰ ਹੈ ਜਿਹੜੀ ਬੰਦੇ ਭੇਜ ਕੇ ਇਕੱਲਾ ਪੁੱਛ ਰਹੀ ਹੈ ਵੀ ਹਾਲ ਚਾਲ, ਉਹਨਾਂ ਨੂੰ ਕਿਹੜਾ ਦਿਖ ਨਹੀਂ ਰਿਹਾ ਵੀ ਜਿਹੜੀਆਂ ਮੰਗਾਂ ਮੰਗਾਂ ਦੀ ਕੋਈ ਗੱਲ ਨਹੀਂ ਛੇੜੀ ਵੀ ਆਪਾਂ ਮੰਗਾਂ ਪੂਰੀਆਂ ਕਰਾਂਗੇ ਜਾਂ ਕੋਈ ਲਿਖ ਕੇ ਦੇਵਾਂਗੇ। ਤੇ ਜੇ ਆਪਾਂ ਬਾਈ ਜੀ ਐਂ ਰਹੇ ਵੀ ਆਪਾਂ ਇੱਕੀ ਦੁੱਕੀ ਹੋ ਕੇ ਪਾਸੇ ਆਸੇ ਤੁਰੇ ਫਿਰੇ, ਇਕੱਲੇ ਇਕੱਲੇ ਜੇ ਲੋਟ ਨਹੀਂ ਆਉਣਾ ਆਪਾਂ, ਤੇ ਏਕਾ ਰੱਖੋ। ਆਪਣੀ ਜਥੇਬੰਦੀ ਹੁੰਦੀ ਹੈ, ਜਥੇਬੰਦੀ ਤਾਂ ਆਪਣੇ ਕੰਮ ਤੱਕ ਮਤਲਾ ਹੁੰਦਾ ਹੈ ਵੀ ਆਪਣਾ ਜਿਹੜਾ ਕਿਸਾਨ ਦਾ ਕੰਮ ਹੈ ਉਹ ਆਪਣੀ ਸਾਰਿਆਂ ਦੀ ਜਥੇਬੰਦੀ ਹੁੰਦੀ ਹੈ। ਜੇ ਆਪਾਂ ਦੇਖੀ ਜਾ ਕਿ ਉਹ ਨਹੀਂ ਜਾਂਦੇ, ਉਹ ਨਹੀਂ ਜਾਂਦੇ, ਉਹ ਨਾ ਦੇਖੋ, ਤੇ ਉੱਥੇ ਸੈਂਟਰ ਦੀ ਸਰਕਾਰ ਨੂੰ ਆਪਾਂ ਦਿਖਾਉਣਾ ਇਕੱਠ ਵੀ, ਤੇ ਆਪਾਂ ਏਕਾ ਜੇ ਐਂ ਰੱਖਾਂਗੇ ਤਾਂ ਆਪਣੀ ਜਿੱਤ ਸਿੱਧੀ ਹੋ ਸਕਦੀ ਹੈ। ਕੋਈ ਜ਼ਰੂਰੀ ਨਹੀਂ ਆਪਾਂ ਨੂੰ ਧਰਨੇ ਲਾਉਣ ਦੀ ਕਾਸੇ ਦੀ ਲੋੜ ਨਹੀਂ, ਏਕੇ ਦੀ ਜ਼ਰੂਰਤ ਹੈ। ਤੇ ਹੁਣ ਭਰਾ ਹਜੇ ਅੱਧੇ ਕੁ ਆਏ ਆ, ਕੁਛ ਆਈ ਜਾਂਦੇ ਨੇ, ਤੇ ਇਕੱਠ ਬਹੁਤ ਹੈ ਇੱਥੇ, ਤੇ ਮੰਗਾਂ ਆਪਣੀਆਂ ਜਾਰੀ ਹੋ ਜਾਣਗੀਆਂ ਸਾਰੀਆਂ ਜੇ ਇਕੱਠ ਰੱਖਾਂਗੇ।
ਬੈਨਰ ਹੋਊਗਾ।
ਆ ਆਪਣੀਆਂ ਮੰਗਾਂ ਲਿਖੀਆਂ ਹੋਈਆਂ ਸਰਪੰਚ ਸਾਹਿਬ ਲੈ ਕੇ ਖੜੇ ਨੇ ਆਪਣੀਆਂ ਮੰਗਾਂ ਨੂੰ।
ਹਾਂ,
ਜਿੰਨਾ ਭਰਾਵਾਂ ਨੂੰ ਨਹੀਂ ਪਤਾ ਨਾ, ਆਹ ਪੜ੍ਹ ਕੇ ਜ਼ਰੂਰ ਦੇਖ ਲਓ ਆਪਣੀਆਂ ਜਿਹੜੀਆਂ ਮੰਗਾਂ। ਆਪਾਂ ਐਵੇਂ ਨਹੀਂ ਉੱਥੇ ਰੌਲਾ ਪਾਈ ਜਾਂਦੇ ਬਾਰਡਰਾਂ 'ਤੇ ਬੈਠੇ, ਇਹ ਆਪਣੀ ਸਾਰੀ ਮੰਗ ਹੈ। ਇਹ ਇਹਦੇ ਵਿੱਚ ਆਪਾਂ ਨੂੰ ਪਤਾ ਨਹੀਂ ਲੱਗਦਾ ਮਹਿੰਗਾਈ ਹੋ ਗਈ ਹਰੇਕ ਚੀਜ਼ ਦੀ, ਤੇ ਆਪਾਂ ਨੂੰ ਪਤਾ ਉਦੋਂ ਲੱਗੂਗਾ ਜਦੋਂ ਆਪਣੇ ਕੋਲੇ ਰਹੇ ਹੀ ਕੁਛ ਨਾ, ਨਾ ਆਪਾਂ ਕੰਮ ਕਰਨ ਜੋਗਰੇ ਰਹਿੰਦੇ ਹਾਂ।
ਜਿਹੜਾ ਪੁੱਠਾ ਸਿੱਧਾ ਜਿਹਾ ਵੇਖ ਲਿਓ, ਸਿਰ ਕਿੱਧਰ ਕਰਦੇ ਹੁੰਦੇ ਆ ਉਹ, ਜਿਵੇਂ ਮਰਜ਼ਾਦਾ ਚੱਲਦੀ ਨਾ ਆਪਣੇ ਵੀ ਸਿਰ ਕਿੱਧਰ ਕਰਨਾ ਉਹ ਕਰੋ, ਮੂਹਰੇ ਕਰੋ ਨਾ, ਸਿਰ ਸਿਰ ਮੂਹਰੇ ਕਰੋ, ਸਿਰ ਮੂਹਰੇ ਕਰੋ। ਇਹਦੇ ਵਿੱਚ ਆਵਾਜ਼ਾਂ ਕੱਟਦੀ ਸਾਰੀਆਂ ਦਾ।
ਅਰਥੀ ਚੱਕ ਰਹੇ ਨੇ ਮੋਦੀ ਦੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰੋ, ਮੰਨਿਆ ਹੋਈਆਂ ਮੰਗਾਂ ਨੂੰ ਲਾਗੂ ਕਰਾ ਕੇ ਰਹਾਂਗੇ। ਮੋਦੀ ਸਰਕਾਰ ਮੁਰਦਾਬਾਦ, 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 ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਰੇ ਬੋਲਿਆ ਕਰੋ ਯਾਰ ਨਾਰੇ ਦੇ ਨਾਲ। ਮੁਰਦਾਬਾਦ, ਮੁਰਦਾਬਾਦ।
ਜਗਜੀਤ ਸਿੰਘ ਦਾ ਅੱਗੇ ਜਾਣਾ ਤੇ ਆਪਾਂ ਮੁਰਦਾਬਾਦ ਕਹਿ ਦਈਏ ਹਨਾ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ।
ਮੁਰਦਾਬਾਦ, ਮੋਦੀ ਅਮਿਤ ਸ਼ਾਹ ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ,
ਸੈਂਟਰ ਕਾਰ।
ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਦੇਸ਼ ਵਿਰੋਧੀ ਸਰਕਾਰਾਂ ਮੁਰਦਾਬਾਦ, ਕਾਰਪੋਰੇਟਾਂ ਦੀਆਂ ਗੁਲਾਮ ਸਰਕਾਰਾਂ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੰਨੀਆਂ ਹੋਈਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਵੀਂ ਖੇਤੀ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਜ਼ੁਲਮ ਕਰਨ ਵਾਲਿਆਂ ਨੂੰ ਸਜ਼ਾਵਾਂ ਦਿਓ, ਸਜ਼ਾਵਾਂ ਦਿਓ, ਸਜ਼ਾਵਾਂ ਦਿਓ। ਕੇਂਦਰ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਨਹੀਂ ਚਲੇਗੀ, ਨਹੀਂ ਚਲੇਗੀ, ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੋਦੀ ਤੇਰੀ ਹਿਟਲਰ ਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੋਦੀ ਤੇਰੀ ਹਿਟਲਰ ਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਮੋਦੀ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨੀ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਮੋਦੀ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨੀ ਮੰਗਾਂ ਲਾਗੂ ਕਰੋ।